ਹਾਂਜੀ ਬਲਜੀਤ ਜੀ ਤੁਹਾਡਾ ਨਾਮ ਜੀ ਸਾਡਾ ਨਾਮ ਬਲਜੀਤ ਸਿੰਘ ਜੀ ਬਬਾ ਜੀ ਕਿੰਨੇ ਸਮੇਂ ਤੋਂ ਤੁਸੀਂ ਮਸ਼ਰੂਮ ਦੀ ਫਸਲ ਕਰ ਰਹੇ ਹੋ ਸਾਨੂੰ 13 ਸਾਲ ਹੋ ਗਏ ਕੰਮ ਕਰਦੇ ਹਾਂ ਜੀ ਕਿੱਦਾਂ ਜ਼ਹਿਨ ਚਾਹੇ ਵੀ ਮਸ਼ਰੂਮ ਦੀ ਖੇਤੀ ਕੀਤੀ ਜਾਵੇ ਅਸੀਂ ਪਹਿਲਾਂ ਨਾ ਜਿਹੜਾ ਪੜਦੇ ਹੁੰਦੇ ਸੀਗੇ ਪਲੱਸ 1 ਪਲੱਸ 2 ਬੀਏ ਵਗੈਰਾ ਜਦ ਅਸੀਂ ਆਲੂ ਮਿਰਚ ਵਗੈਰਾ ਦੀ ਖੇਤੀ ਕਰਦੇ ਹੁੰਦੇ ਸੀ ਤਾਂ ਮੰਡੀਆਂ ਚ ਅਸੀਂ ਵੇਚਣ ਜਾਂਦੇ ਹੁੰਦੇ ਸੀ ਜਦ ਤਾਂ ਉਸ ਟਾਈਮ ਮਸ਼ਰੂਮ ਵੀ ਆਉਂਦੀ ਸੀ ਮਾਰਕੀਟ 'ਚ ਤਾਂ ਉਸ ਨੂੰ ਦੇਖ ਕੇ ਸਾਡੀ ਵੀ ਇਸ ਵੱਲ ਵਧਣ ਦਾ ਰੁਝਾਨ ਵਧਿਆ ਵੀ ਅਸੀਂ ਵੀ ਇਸ ਖੇਤੀ ਨੂੰ ਲਾ ਕੇ ਦੇਖੀ ਜੀ ਹੂੰ ਰਵਾਇਤੀ ਫਸਲਾਂ ਨਾਲੋਂ ਕਿੰਨਾ ਕੁ ਅੰਤਰ ਹੈ ਇਸ ਫਸਲ ਨੂੰ ਜਦੋਂ ਕਰਦੇ ਹਾਂ ਕੀ ਪ੍ਰੋਸੀਜਰ ਹੁੰਦਾ ਹੈ ਕਿੰਨੇ ਸਮੇਂ ਚ ਹੋ ਜਾਂਦੀ ਹੈ ਇਹ ਰਵਾਇਤੀ ਫਸਲਾਂ ਨਾਲੋਂ ਤਾਂ ਕਾਫੀ ਤਰ੍ਹਾਂ ਦੇ ਡਿਫਰੈਂਟ ਹੈ ਕਿ ਕਿ ਇੰਡੋਰ ਖੇਤੀ ਹੈ ਜੀ ਕਿ ਬੰਦ ਕਮਰੇ ਦੇ ਵਿੱਚ ਜਾਂ ਬੰਦ ਸ਼ੈਡਾਂ ਦੇ ਵਿੱਚ ਕੀਤੀ ਜਾ ਸਕਦੀ ਹੈ ਜੀ ਇਹਦਾ ਪਹਿਲਾਂ ਬੇਸ ਹੈ ਤੂੜੀ ਤੂੜੀ ਦਾ ਕੰਪੋਸਟ ਤਿਆਰ ਹੁੰਦਾ ਜੀ 17 ਤੋਂ 18 ਦਿਨਾਂ ਵਿੱਚ ਉਹਦੇ ਵਿੱਚ ਖਾਦਾਂ ਵਗੈਰਾ ਪਾ ਕੇ ਇੱਕ ਟੈਕਨੀਕਲ ਪ੍ਰੋਸੈਸਰਾਂ ਹੀ ਚੈਂਬਰ ਵਗੈਰਾ ਚ ਖਾਦ ਤਿਆਰ ਕਰਕੇ ਉਹਨੂੰ ਫੇਰ ਉਹ ਚ ਸੀਡ ਪੈਂਦਾ ਜੀ ਫਿਰ ਸੀਡ ਨੂੰ ਗਾਹ 15 ਦਿਨਾਂ ਬਾਅਦ ਤੇ ਕੇਸਿੰਗ ਹੁੰਦੀ ਆ ਕੇਸਿੰਗ ਤੋਂ ਬਾਅਦ 15 ਤੋਂ 20 ਦਿਨਾਂ ਬਾਅਦ ਮਸ਼ਰੂਮ ਦੀ ਆਉਟਪੁੱਟ ਆਉਣ ਲੱਗ ਜਾਂਦੀ ਹੈ ਕੁੱਲ ਮਿਲਾ ਕੇ ਜੇ ਆਪਾਂ ਲਈਏ 65 ਤੋਂ 70 ਦਿਨਾਂ ਬਾਅਦ ਆਪਣਾ 0 ਤੋਂ 70 ਦਿਨਾਂ ਬਾਅਦ ਆਪਣੀ ਆਉਟਪੁੱਟ ਸ਼ੁਰੂ ਹੋ ਜਾਂਦੀ ਹੈ ਮਸ਼ਰੂਮ ਦੀ ਹਾਰਵੈਸਟਿੰਗ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਬਾਅਦ ਆਪਾਂ ਇਹਨੂੰ ਮਾਰਕੀਟ ਦੇ ਵਿੱਚ 200 ਗ੍ਰਾਮ ਦੇ ਪੈਕਟ ਬਣਾ ਕੇ ਵੇਚ ਸਕਦੇ ਹਾਂ ਰਵਾਇਤੀ ਫਸਲਾਂ ਦੇ ਮੁਕਾਬਲੇ ਇਸ ਵਿੱਚ ਪਾਣੀ ਦੀ ਖਪਤ ਕਿੰਨੀ ਹੁੰਦੀ ਹੈ ਪਾਣੀ ਤਾਂ ਇਹ ਇੱਕ ਛੱਟ ਨੂੰ ਇਹ ਥੋੜਾ ਹੀ ਲੱਗਦਾ ਜੀ ਡੇਲੀ ਦੇ ਹਿਸਾਬ ਨਾਲ ਜੇ ਆਪਾਂ ਲਈ 1-2 ਦਿਨ ਛੱਡ ਕੇ ਲੱਗਦਾ ਜੀ 200 ਲੀਟਰ ਪਾਣੀ ਡੇਲੀ ਦਾ ਰੂਟੀਨ ਚ ਲੱਗਦਾ ਜੀ। ਹੂੰ ਤੇ ਬਾਅਦ ਚੋਂ ਵਿੱਚ-ਵਿੱਚ ਦੀ ਆਪਾਂ ਨੂੰ ਦੇਖਣਾ ਪੈਂਦਾ ਫਸਲ ਦੇ ਹਿਸਾਬ ਨਾਲ ਜਿੰਨਾ ਕੁ ਪਾਣੀ ਮੰਗਦੀ ਆ ਉਹ। ਤਾਂ ਨਾਰੀਅਲ ਦਾ ਬਰਾਦਾ ਜਿਹੜਾ ਉਹ 80% ਪਾਣੀ ਦੀ ਕੰਜ਼ਮਪਸ਼ਨ ਆਪਣੇ ਵਿੱਚ ਰੱਖ ਸਕਦਾ ਉਹਦੇ ਵਿੱਚ ਸ਼ਮਤਾ ਹੁੰਦੀ ਆ। ਹੂੰ ਤਾਂ ਵਾਟਰਿੰਗ ਤਾਂ ਇਹਦੇ ਵਿੱਚ 200 ਲੀਟਰ ਦੀ ਕੰਪੈਸਟੀ ਮੰਨੋ ਇੱਕ ਡੇ ਦੀ। ਜੀ। ਤੇ ਮਾਰਕੀਟ ਚ ਕੋਈ ਇਸ ਵਿੱਚ ਨੂੰ ਦਿੱਕਤ ਕੋਈ ਆਉਂਦੀ ਹੈ ਮਾਰਕੀਟ ਤਾਂ ਨਹੀਂ ਹੈ ਮਾਰਕੀਟ ਤਾਂ ਇਹਨੂੰ ਬਸ ਆਇਆ ਵੀ ਇਹਨੂੰ ਪੈਦਾ ਕਰਨ ਚ ਦਿੱਕਤਾਂ ਜ਼ਿਆਦਾ ਆਉਂਦੀਆਂ ਨੇ ਮਾਰਕੀਟ ਤਾਂ ਇਹਦੀ ਓਪਨ ਆ ਬਹੁਤ ਤੁਸੀਂ ਜਿੱਥੇ ਮਰਜ਼ੀ ਵੇਚ ਸਕਦੇ ਹੋ ਜਿਵੇਂ ਸੰਗਰੂਰ ਪਵਾਨੀਗੜ ਤੂਰੀ ਲੁਧਿਆਣਾ ਬਠਿੰਡਾ ਚੰਡੀਗੜ ਹਰੇਕ ਮਾਰਕੀਟ ਚ ਵੇਚਣ ਦੀ ਨਹੀਂ ਕੋਈ ਦਿੱਕਤ ਆਉਂਦੀ ਜਿਹੜੇ ਛੋਟੇ ਵਰਗ ਦੇ ਕਿਸਾਨ ਨੇ ਇਸ ਇਸ ਨੂੰ ਕਰ ਸਕਦੇ ਨੇ ਇਸ ਖੇਤੀ ਨੂੰ ਹਾਂਜੀ ਉਹ ਆਪਣੇ ਕੋਈ ਵੀ ਉਹਨਾਂ ਦੇ ਬੰਦ ਰੂਮ ਪਿਆ ਹੁੰਦਾ ਕੋਈ 10 ਵਜੇ 10 ਦਾ ਸ਼ੈੱਡ ਤੂੜੀ ਵਾਲਾ ਜਾਂ ਹੋਰ ਕੋਈ ਸ਼ੈੱਡ ਉਹਦੇ ਵਿੱਚ ਅੰਦਰਲੇ ਆ ਕੇ ਬੈਗ ਤਿਆਰ ਕਰੇ ਕਰਾਇਆ ਸੀ ਵੀ ਦੇ ਦਿੰਨੇ ਆ ਜੀ ਤਾਂ ਅਗਲਾ ਰੱਖ ਸਕਦਾ ਜੀ ਉਹਦੇ ਉਹ 30 ਦਿਨ ਤੱਕ ਪਹਿਲਾਂ ਵਾਲੇ ਹੀ ਬਚ ਜਾਂਦੇ ਨੇ ਜਿਹੜਾ ਅਸੀਂ ਕੰਪੋਸਟ ਤਿਆਰ ਕਰਦੇ ਆਂ ਅਸੀਂ ਉਧਰ ਇੱਕ ਟੈਕਨੀਕਲ ਪ੍ਰੋਸੈਸ ਆ ਉਹਦੇ ਵਿੱਚ ਦੀ ਆਊਥਰਾਇਜ਼ੇਸ਼ਨ ਚੈਂਬਰਾਂ ਵਿੱਚ ਤਿਆਰ ਕਰਦੇ ਆਂ ਜਿਹੜਾ ਉਹ ਕਰਨ ਦੀ ਲੋੜ ਨਹੀਂ ਉਹਨੂੰ ਸਾਰਾ ਕੁਝ ਬੀਜ ਵੀ ਦਿੰਨੇ ਆ ਅਸੀਂ ਤੇ ਉਹਨੂੰ ਸਾਰੇ ਬੈਗ ਤਿਆਰ ਕਰਕੇ 10 ਕਿਜੀ ਦਾ ਦੇ ਦਿੰਨੇ ਆ ਉਦੋਂ ਬਾਅਦ ਉਹ ਚੱਲ ਪੈਂਦਾ ਜੀ 30 ਦਿਨਾਂ ਬਾਅਦ ਆਊਟਪੁੱਟ ਦੇਣ ਲੱਗ ਜਾਂਦਾ ਜੀ ਬਾਅਦ ਚੋਂ ਤੋੜ ਕੇ ਮਾਰਕੀਟ 'ਚ ਲਿਆ ਸਕਦਾ ਜੀ ਤੇ ਕਮਾਈ ਦੀ ਜੇਕਰ ਗੱਲ ਕੀਤੀ ਜਾਵੇ ਕਮਾਈ ਕਿੰਨੀ ਕੁ ਬੱਚਤ ਕਿੰਨੀ ਹੋ ਜਾਂਦੀ ਹੈ ਇੱਕ ਬੈਗ ਚੋਂ 2 ਤੋਂ 3 ਕਿਲੋ ਮਸ਼ਰੂਮ ਨਿਕਲ ਸਕਦੀ ਹੈ ਜੇ ਆਪਣਾ ਸਾਰਾ ਕੁਝ ਮੈਨੇਜਮੈਂਟ ਸਹੀ ਹੈ ਜੀ ਹਾਂ ਜੀ 10 ਕਿਜੀ ਦਾ ਬੈਗ ਹੁੰਦਾ ਜਿਹੜਾ ਤਾਂ ਉਹਦੇ ਚੋਂ ਰੇਟ ਆਪਾਂ ਨੂੰ ਜੇ 80 90 ਰੁਪਏ ਮਿਲਦਾ ਰਹੇ ਤਾਂ 270 80 ਦੀ ਮਸ਼ਰੂਮ ਹੋ ਜਾਂਦੀ ਹੈ ਠੀਕ ਹੈ ਤੇ ਇਸ ਦੇ ਵਿੱਚ ਫਸਲ ਦਾ ਨੁਕਸਾਨ ਵੀ ਹੁੰਦਾ ਜੇਕਰ ਲਾਪਰਵਾਹੀ ਕੀਤੀ ਜਾਵੇ ਕਿੰਨਾ ਕੁ ਨੁਕਸਾਨ ਹੋ ਸਕਦਾ ਜੇ ਤਾਂ ਇਹਨੂੰ ਪਾਣੀ ਵਗੈਰਾ ਦੀ ਲਾਪਰਵਾਹੀ ਜਾਦੇ ਲੱਗ ਗਿਆ ਤਾਂ ਵੀ ਸਮੱਸਿਆ ਆ ਜਾਂਦੀ ਹੈ ਜੀ ਨਾ ਹਵਾ ਪਾਣੀ ਨਾ ਦਿੱਤਾ ਸਹੀ ਮੌਕੇ ਤੇ ਤਾਂ ਤਾਂ ਕੋਈ ਕਿਸੇ ਵੀ ਫਸਲ 'ਚ ਹੁੰਦਾ ਉਦਾਂ ਜੇ ਆਪਾਂ ਪ੍ਰੋਪਰ ਉਹਦਾ ਮੈਨੇਜਮੈਂਟ ਨਹੀਂ ਕਰਾਂਗੇ ਤਾਂ ਲਾਸ ਤਾਂ ਹੋਊਗੀ ਜੇ ਕੇਅਰ ਕਰਾਂਗੇ ਤਾਂ ਆਪਾਂ ਪ੍ਰੋਫਿਟ 'ਚ ਜਾਵਾਂਗੇ ਤੇ ਕਿਸੇ ਪ੍ਰਕਾਰ ਦੀ ਕੋਈ ਜਿਵੇਂ ਕੋਈ ਬਿਮਾਰੀ ਲੱਗਦੀ ਹੋਵੇ ਫਸਲ 'ਚ ਜਾਂ ਕੀਟਨਾਸ਼ਕ ਦਾ ਵੀ ਇਸਤੇਮਾਲ ਹੁੰਦਾ ਨਹੀਂ ਇਹ ਤੇ ਜਿਹੜਾ ਵੀ ਸਾਡੇ ਉਹ ਟੈਕਨੀਕਲ ਪ੍ਰੋਸੈਸ ਅੰਦਰ ਚੈਂਬਰਾਂ ਵਗੈਰਾ 'ਚ ਅਸੀਂ ਪਾਉਂਦੇ ਰਿਹਾਏ ਕਰਕੇ ਵੀ ਪਾਉਨੇ ਆ ਜੀ ਕੰਪੋਸਟ ਤਾਂ ਉਹਦੇ ਨਾਲ ਬਿਮਾਰੀ ਆਉਣ ਦੇ ਚਾਂਸ ਤਾਂ 0% ਨੇ ਬਾਕੀ ਜੇ ਕੋਈ ਹੁੰਦਾ ਤਾਂ ਆਪਣੀ ਅੰਗਹਿਲੀ ਕਰਕੇ ਆਊਗੀ ਫੰਗਸ ਵਗੈਰਾ ਹੋ ਜਾਂਦੀਆਂ ਨੇ ਉਹ ਵੀ ਆਪਣੇ ਤੇ ਡਿਪੈਂਡ ਨਹੀਂ ਜੇ ਸਾਰੇ ਕੁਝ ਆਪਣਾ ਟ੍ਰੀਟਮੈਂਟ ਵਗੈਰਾ ਸਹੀ ਆ ਫਿਰ ਕੋਈ ਸਮੱਸਿਆ ਨਹੀਂ ਆਉਂਦੀ ਤਾਂ ਇਹ ਜਿਵੇਂ ਅਸੀਂ ਦੇਖਦੇ ਆ ਬੈਗਸ ਦੇ ਵਿੱਚ ਉਹ ਮਿੱਟੀ ਆ ਜਾਂ ਕੀ ਕੋਈ ਕੁਝ ਖਾਸ ਪ੍ਰਕਾਰ ਦੀ ਕੋਈ ਸਮਗਰੀ ਵਿੱਚ ਰਲਾਈ ਜਾਂਦੀ ਆ ਨਹੀਂ ਉਹ ਇਹ ਤੇ ਇੱਕ ਤਰ੍ਹਾਂ ਦਾ ਨਾਰੀਅਲ ਦਾ ਬਰਾਦਾ ਪੈਂਦਾ ਹੁੰਦਾ ਸੀਡ ਪਾਉਣ ਤੋਂ 15 ਦਿਨਾਂ ਬਾਅਦ ਇਹ ਉਹ 1.5 ਇੰਚ ਪਾਉਣਾ ਜੀ ਆਪਾਂ ਨੇ ਇੰਚ ਤੋਂ 1.5 ਇੰਚ ਨਾਲੇ ਤਾਂ ਉਹਦੀ ਵਾਟਰ ਹੋਲਡਿੰਗ ਦੀ ਕੰਪੈਸਿਟੀ ਆ ਉਹ ਨਮੀ ਬਣਾ ਕੇ ਰੱਖਦਾ ਕਿਉਂਕਿ ਇਹਨੂੰ 80% ਨਮੀ ਚਾਹੀਦੀ ਆ ਨਾਰੀਅਲ ਦੇ ਬਰਾਦੇ ਵਿੱਚੋਂ ਪ੍ਰਾਪਤ ਹੋ ਜਾਂਦੀ ਆ ਜੀ ਤੇ ਉਦੋਂ ਬਾਅਦ ਉਹਨੂੰ ਪਾਣੀ ਵੀ ਫਿਰ ਆਪਾਂ 1-2-2 ਦਿਨ ਛੱਡ ਕੇ ਲਈ ਜੰਨੇ ਆ। ਕਹਿੰਦਾ ਬਾਬਾ ਤੂੜੀ ਤੇ ਨਾਰੀਲਾ ਬਰਦਾ ਅਸਤਮਾਲ ਹੁੰਦਾ ਇਸ ਤੇ। ਹਾਂਜੀ ਮਿੱਟੀ ਦੀ ਮਿੱਟੀ ਦਾ ਉਪਯੋਗ ਨਹੀਂ ਹੁੰਦਾ। ਨਾ ਮਿੱਟੀ ਨਹੀਂ ਹੁੰਦੀ ਜੀ ਇਹ ਚ। ਇਹ ਚ ਦਾ ਤੂੜੀ ਤੂੜੀ ਚ ਖਾਦਾਂ ਪੈਣੀਆਂ, ਚੋਕਰ, ਖਾਲ, ਜੂਰੀਆ ਤੇ ਮੁਰਗੀਆਂ ਦੀ ਖਾਦ ਵਗੈਰਾ ਪਾ ਕੇ ਇੱਕ ਪ੍ਰੋਪਰ ਤਰੀਕੇ ਨਾਲ ਉਹ ਖਾਦ ਤਿਆਰ ਹੁੰਦੀ ਹੈ ਜੀ। ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨਾਂ ਛੋਟੇ ਵਰਗ ਦੇ ਕਿਸਾਨਾਂ ਨੂੰ ਜਿਹੜੇ ਕੀ ਰਵਾਇਤੀ ਫਸਲਾਂ ਕਰਦੇ ਨੇ ਬੜੀ ਮਿਹਨਤ ਨਾਲ ਪਰ ਉਹਨਾਂ ਨੂੰ ਫਿਰ ਵੀ ਬਚਤ ਨਹੀਂ ਹੁੰਦੀ। ਕੀ ਇਸ ਇਸ ਫਸਲ ਵੱਲ ਰੁੱਖ ਕਰ ਸਕਦੇ ਉਹਨਾਂ ਨੂੰ ਹਰੇਕ ਜਿਹੜਾ ਵੀ ਕਿਸਾਨ ਇਹ ਕਰਨਾ ਚਾਹੁੰਦਾ ਉਹਨੂੰ ਹਰੇਕ ਨੂੰ 25 ਤੋਂ 30 ਬੈਗ ਲਾ ਕੇ ਦੇਖਣੇ ਚਾਹੀਦੇ ਹਨ ਤੇ ਜੇ ਉਹ ਵਧੀਆ ਕਾਮਯਾਬ ਹੁੰਦਾ ਤਾਂ ਇਹ ਕੰਮ ਨੂੰ ਵਧਾਉਣਾ ਚਾਹੀਦਾ ਜੀ ਅਸੀਂ ਦੇਖ ਰਹੇ ਹਾਂ ਤੁਹਾਡੇ ਗਰੋਇੰਗ ਸ਼ੈੱਡ ਵੀ ਲਾਏ ਹੋ ਨੇ ਜਿਹੜੇ ਇਹ ਇਸ ਦਾ ਕਿੰਨਾ ਖਰਚ ਆ ਜਾਂਦਾ ਜਿਹੜੇ ਸ਼ੈੱਡ ਲਾਏ ਨੇ ਇਹ ਇੱਕ ਸ਼ੈੱਡ ਤੇ ਜੀ 1.5 ਤੋਂ 2 ਲੱਖ ਰੁਪਈਆ ਖਰਚਾ ਆ ਜਾਂਦਾ ਜੀ ਇਹਦੇ ਚ 1800 ਬੈਗ ਤੇ 1800 ਬੈਗ ਤੇ ਆ ਜਾਂਦਾ ਜੀ ਇੱਕ ਸ਼ੈੱਡ ਚ 60 ਗੁਣਾ 30 ਦੇ ਬੈਗ ਚ ਸ਼ੈੱਡ ਚ ਤੇ ਇੱਕ ਵਾਰੀ ਫਸਲ ਲਈ ਜਾਂਦੀ ਹੈ ਦੁਬਾਰਾ ਵੀ ਫਸਲ ਦਾ ਲਾਭ ਲੈ ਸਕਦੇ ਆ ਨਹੀਂ ਇਹਦੇ ਵਿੱਚ ਐ ਹੁੰਦਾ ਜੀ ਇਹ 10ਵੇਂ ਮਹੀਨੇ ਤੋਂ ਸ਼ੈੱਡ ਭਰਨ ਲੱਗ ਜੋ ਜੀ 10ਵੇਂ ਮਹੀਨੇ ਤੋਂ ਜਨਵਰੀ ਤੱਕ ਸ਼ੈੱਡ ਭਰੇ ਜਾਂਦੇ ਨੇ ਜੀ ਤਾਂ ਉਹ ਸ਼ੈੱਡ ਮਾਰਚ ਤੱਕ ਤੁਹਾਡੇ ਆਉਟਪੁੱਟ ਚੱਲੀ ਜਾਂਦੇ ਆ ਜੀ ਜਿੱਦਣ ਤੋਂ ਆਪਾਂ ਬੈਗ ਰੱਖਦਾ ਉਦੋਂ 30 ਦਿਨਾਂ ਬਾਅਦ ਇਹ ਚੋਂ ਆਪਾਂ ਮਸ਼ਰੂਮ ਤੋੜਨੀ ਸ਼ੁਰੂ ਕਰ ਸਕਦੇ ਆ ਜੀ